ਇਹ ਸਰਦਾਰ ਭਗਤ ਸਿੰਘ ਦੀ ਸੋਚ, ਉਹਨਾਂ ਦੀ ਜ਼ਮੀਨ, ਉਹਨਾਂ ਦੀ
ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ।
ਸਾਹਿਬ, ਅੱਜ ਕਿਸ ਪ੍ਰੋਗਰਾਮ ਤੇ ਆਏ ਤੁਸੀਂ?
ਅੱਜ ਉਹ ਲੋਕ ਜਿਹੜੇ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਸਮਰਪਿਤ ਨੇ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ ਸਰਦਾਰ ਭਗਤ ਸਿੰਘ ਦਾ, ਜਿਨ੍ਹਾਂ ਨੇ ਬੰਗਾ ਸਿਆਲਕੋਟ ਪਾਕਿਸਤਾਨ ਦੇ ਵਿੱਚ ਜਨਮ ਲਿਆ ਸੀ ਤੇ ਜਿਨ੍ਹਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਦੀ ਫਿਜ਼ਾ ਹੀ ਤਬਦੀਲ ਕਰ ਦਿੱਤੀ ਸੀ, ਠੀਕ ਹੈ ਕਿ ਨਹੀਂ? ਉਹਨਾਂ ਨੇ ਦੱਸਿਆ ਸੀ ਕਿ ਆਜ਼ਾਦੀ ਦੀ ਲੜਾਈ ਨੂੰ ਧਾਰ ਕਿੱਦਾਂ ਦਿੱਤੀ ਜਾ ਸਕਦੀ ਹੈ, ਗੁਲਾਮੀ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ ਹੈ, ਆਜ਼ਾਦ ਫਿਜ਼ਾ ਫਿਜ਼ਾ ਦੇ ਵਿੱਚ ਸਾਹ ਕਿਵੇਂ ਲਿਆ ਜਾ ਸਕਦਾ ਹੈ। ਤੇ ਨਾਲ ਹੀ ਉਹਨਾਂ ਨੇ ਇੱਕ ਸੁਪਨਾ ਲਿਆ ਸੀ ਕਿ ਉਹ ਜਦੋਂ ਦੇਖਦੇ ਸੀ ਕਿ ਧਰਮ ਦੇ ਆਧਾਰ ਦੇ ਉੱਤੇ ਕਿਸੇ ਨਾਲ ਵਿਤਕਰਾ ਹੁੰਦਾ ਸੀ, ਜਦੋਂ ਉਹ ਦੇਖਦੇ ਸੀ ਕਿ ਕਿਸੇ ਦੇ ਨਾਲ ਕਿਸੇ ਦੇ ਜਿਹੜਾ ਹੈਗਾ ਹੱਕ ਕਿੱਦਾਂ ਖੋਏ ਜਾ ਰਹੇ ਆ, ਉਹਨਾਂ ਨੂੰ ਦੁੱਖ ਹੁੰਦਾ ਸੀ। ਇਸੇ ਕਰਕੇ ਉਹਨਾਂ ਨੇ ਕਿਹਾ ਸੀ, ਉਹ ਧਰਮ ਮੇਰਾ ਨਹੀਂ ਹੋ ਸਕਦਾ ਜਿਹੜਾ ਇੱਕ ਮਨੁੱਖ ਦੂਜੇ ਮਨੁੱਖ ਦੇ ਨਾਲ ਲੜਾਵੇ, ਉਹ ਮੇਰਾ ਧਰਮ ਹੋ ਹੀ ਨਹੀਂ ਸਕਦਾ। ਇਸੇ ਕਰਕੇ ਉਹਨਾਂ ਨੇ ਆਖਿਆ ਸੀ ਔਰ ਉਹਨਾਂ ਨੇ ਇੱਕ ਹਲੂਣਾ ਵੀ ਦਿੱਤਾ ਸੀ। ਇਹ ਕਹਿੰਦਾ ਵੀ ਜਿਹੜਾ ਜ਼ਾਲਮ ਹੈ ਨਾ, ਆਪਾਂ ਕਈ ਵਾਰੀ ਡਰ ਜਾਂਦੇ ਆ, ਹੁਕਮਰਾਨਾਂ ਤੋਂ ਡਰ ਜਾਂਦੇ ਆ, ਜਿਹੜਾ ਜ਼ਾਲਮ ਹੈ ਉਦੋਂ ਤੱਕ ਜ਼ਾਲਮ ਹੈ ਜਦੋਂ ਤੱਕ ਆਮ ਜਨਤਾ ਜਿਹੜੀ ਬੋਲਦੀ ਨਹੀਂ ਹੈ। ਸੋ ਜਿਹੜੀ ਚੁੱਪ ਹੈ ਨਾ ਜਿਹੜੀ, ਉਹ ਬੜੀ ਖਤਰਨਾਕ ਹੈ। ਆਮ ਜਨਤਾ ਨੂੰ ਬੋਲਣਾ ਚਾਹੀਦਾ, ਚੁੱਪ ਨਹੀਂ ਕਰਨਾ ਚਾਹੀਦਾ। ਅੱਜ ਦੇ ਸਮੇਂ ਦੇ ਵਿੱਚ ਸਰਦਾਰ ਭਗਤ ਸਿੰਘ ਦਾ ਜਿਹੜੀ ਦਾ ਜੀਵਨ ਹੈ, ਉਹਨਾਂ ਦੀ ਸੋਚ ਹੈ, ਉਹਦੀ ਪ੍ਰਸੰਗਿਕਤਾ ਜਿਹੜੀ ਹੋਰ ਵੀ ਜ਼ਿਆਦਾ ਹੈਗੀ ਹੈ। ਅੱਜ ਸਾਰੇ ਮੁਲਕ ਦੇ ਵਿੱਚ ਦੇਖਦੇ ਹਾਂ ਬੇਰੁਜ਼ਗਾਰੀ ਕਿਸ ਕਦਰ ਹੈਗੀ ਹੈ, ਕਿਸ ਕਦਰ ਜਿਹੜਾ ਮਜ਼ਦੂਰ ਕਾਮੇ ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਉਹਨਾਂ ਨੂੰ ਅੱਠ ਘੰਟੇ ਤੋਂ ਬਾਰਾਂ ਘੰਟੇ ਦਾ ਸਮਾਂ ਕਰਤਾ, ਉਹਨਾਂ ਦੀ ਕਿਰਤ ਲੁੱਟੀ ਜਾ ਰਹੀ ਹੈ, ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ, ਗਰੀਬ ਹੋਰ ਗਰੀਬ ਹੁੰਦਾ ਜਾ ਰਿਹਾ ਹੈਗਾ। ਧਰਮ ਦੇ ਆਧਾਰ ਤੇ ਲੜਾ ਕੇ ਆਪਣਾ ਉੱਲੂ ਸਿੱਧਾ ਕੀਤਾ ਜਾਂਦਾ। ਅੱਜ ਰਾਜਨੀਤੀ ਨੂੰ ਇਸ ਮੁਕਾਮ ਤੇ ਲਿਆ ਦਿੱਤਾ ਹੈਗਾ ਕਿ ਲੋਕ ਸੋਚਣ ਸੋਚਣ ਸ਼ਕਤੀ ਬੰਦ ਹੋ ਗਈ ਹੈ ਕਿ ਜਿਹੜਾ ਸਾਡਾ ਸਾਹਮਣਾ ਤੁਹਾਡਾ ਹੁਕਮਰਾਨ ਹੈਗਾ, ਜਿਹਨੂੰ ਤੁਸੀਂ ਵੋਟ ਪਾ ਰਹੇ ਹੋ, ਉਹ ਸੋਚਦਾ ਕੀ ਹੈ, ਉਹ ਤੁਹਾਨੂੰ ਦਿੰਦਾ ਕੀ ਹੈਗੀ ਹੈ। ਉੱਥੇ ਸਿਰਫ ਤੇ ਸਿਰਫ ਅਸੀਂ ਹਿੰਦੂ ਮੁਸਲਮ, ਹਿੰਦੂ ਮੁਸਲਮ, ਹਿੰਦੂ ਸਿੱਖ, ਇਸ ਦੇ ਨਾਂ ਦੇ ਉੱਤੇ ਵੋਟਾਂ ਪਾਉਣੇ ਹੈਗੇ ਆ। ਸੋ ਭਗਤ ਸਿੰਘ ਦੀ ਸੋਚ ਦੇ ਟੋਟਲ ਉਲਟ ਹੈਗਾ ਇਹ। ਅੱਜ ਇਸ ਸੋਚ ਦੀ ਜ਼ਰੂਰਤ ਹੋਰ ਵੀ ਜ਼ਿਆਦਾ ਹੈਗੀ ਹੈ, ਭਗਤ ਸਿੰਘ ਦੀ ਸੋਚ ਨੂੰ ਅੱਗੇ ਪਹੁੰਚਾਉਣ ਦੀ ਜ਼ਰੂਰਤ ਹੋਰ ਵੀ ਜ਼ਿਆਦਾ ਹੈਗੀ ਹੈ। ਭਾਵੇਂ ਇਸ ਸੋਚ ਦੇ ਬੜੇ ਘੱਟ ਲੋਕ ਨੇ, ਕਿਉਂਕਿ ਜਿਹੜੀ ਚੰਗੀਆਂ ਰਾਹਾਂ ਤੇ ਚੱਲਣ ਵਾਲੇ, ਸੱਚ ਦੀਆਂ ਰਾਹਾਂ ਤੇ ਚੱਲਣ ਵਾਲਿਆਂ ਦੀ ਬਹੁਤੀ ਗਿਣਤੀ ਹੁੰਦੀ ਨਹੀਂ ਹੈ, ਪਰ ਜਦੋਂ ਇੱਕ ਵਾਰੀ ਤਹੱਈਆ ਨੌਜਵਾਨ ਕਰ ਲੈਣ ਤੇ ਕਾਫਲਾ ਬਣ ਹੀ ਜਾਂਦਾ। ਔਰ ਸਾਨੂੰ ਪੂਰੀ ਉਮੀਦ ਆ ਕਿ ਸਰਦਾਰ ਭਗਤ ਸਿੰਘ ਦੀ ਦਿੱਤੀ ਹੋਈ ਸੋਚ ਜਿਹੜੀ ਹੈ ਪੰਜਾਬ ਦੇ ਵਿੱਚ ਹੋਰ ਸਿਖਰ ਹੋਏਗੀ। ਪਰ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਆ ਕਿ ਪੰਜਾਬ ਨੂੰ ਨਸ਼ਿਆਂ ਨੇ ਬਰਬਾਦ ਕੀਤਾ ਆ। ਅੱਜ ਜੋ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ, ਉਹਦਾ ਸਾਥ ਦੇਣ ਦੀ ਜ਼ਰੂਰਤ ਹੈ। ਆਪਾਂ ਆਓ ਇਕੱਠੇ ਹੋ ਕੇ ਨਸ਼ਿਆਂ ਦੇ ਵਿਰੁੱਧ ਵੀ ਹੰਭਲਾ ਮਾਰੀਏ ਔਰ ਸਾਡੇ ਸਾਡੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ ਦੇ ਖਿਲਾਫ ਹੰਭਲਾ ਮਾਰੀਏ ਔਰ ਸਰਦਾਰ ਭਗਤ ਸਿੰਘ ਨੂੰ ਇਹੀ ਸੱਚੀ ਜਿਹੜੀ ਹੈ ਨਮਨ ਹੋਏਗਾ, ਇਹੀ ਸ਼ਰਧਾਂਜਲੀ ਹੋਏਗੀ।